ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਵੋਟ ਦੀ ਰਾਜਨੀਤੀ ਬੜਾ ਕੰਪਲੈਕਸ ਜਿਹਾ ਸਿਸਟਮ ਹੁੰਦਾ ਹੈ। ਇਹਨੂੰ ਸਮਝਣਾ ਇੰਨਾ ਸੌਖਾ ਨਹੀਂ। ਇਹਦੇ ਵਿੱਚ ਪਾਰਟੀ ਵੀ ਵੱਡਾ ਫੈਕਟਰ ਹੁੰਦੀ ਹੈ, ਉਮੀਦਵਾਰ ਵੀ, ਉਮੀਦਵਾਰ ਦੇ ਰਿਲੇਸ਼ਨ ਵੀ, ਉਮੀਦਵਾਰ ਦੇ ਕੀਤੇ ਹੋਏ ਕੰਮ ਵੀ, ਉਮੀਦਵਾਰ ਦੀ ਸ਼ਾਖ, ਉਹਦਾ ਇਮੇਜ ਵੀ, ਉਹਦੇ ਕੋਲ ਕਿੰਨਾ ਕੁ ਪੈਸਾ ਇਹ ਵੀ, ਤੇ ਜਿਸ ਏਰੀਏ 'ਚੋਂ ਵੋਟਾਂ ਮੰਗਣ ਜਾਂਦਾ ਹੈ ਉੱਥੇ ਲੋਕਾਂ ਦੀ ਧੜੇਬੰਦੀ, ਲੋਕਾਂ ਦਾ ਅਵੇਅਰਨੈਸ ਲੈਵਲ, ਉੱਥੋਂ ਦੇ ਜਿਹੜੀ ਹੈ ਜਾਤ ਬਰਾਦਰੀ, ਉਹਨਾਂ ਦੀ ਜਿਹੜੀ ਉੱਥੋਂ ਦੀ ਡੈਮੋਗ੍ਰਾਫੀ ਹੈ, ਬਹੁਤ ਕੁਝ ਕੰਸੀਡਰ ਹੁੰਦਾ ਤਾਂ ਅਸੀਂ ਇਸ ਨੂੰ ਸਮਝ ਸਕਦੇ ਹਾਂ। ਇਸੇ ਕਰਕੇ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕੋਈ ਖਾਸ ਰਣਨੀਤੀ ਦੇ ਅਧੀਨ ਕੰਮ ਕਰ ਰਹੀ ਹੋਵੇ। ਤੁਸੀਂ ਇਹ ਦੇਖੋ ਕਿ ਜਿਵੇਂ ਉਹ ਬੰਦੇ ਲੈ ਕੇ ਆਏ ਨੇ, ਵੱਡੇ ਵੱਡੇ ਬੰਦੇ, ਪਟਿਆਲੇ ਦੀ ਐਗਜ਼ਾਮਪਲ ਲੈ ਲਈਏ, ਪ੍ਰਨੀਤ ਕੌਰ। ਪ੍ਰਨੀਤ ਕੌਰ ਜਿਹੜੀ ਫੈਮਿਲੀ ਦੀ ਨੂੰਹ ਹੈ, ਮਹਾਰਾਜਾ ਫੈਮਿਲੀ ਦੀ, ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ, ਉਸ ਫੈਮਿਲੀ ਨੇ ਸੰਤਾਲੀ ਦੇ ਵਿੱਚ ਜਿਸ ਤਰੀਕੇ ਨਾਲ ਪਾਕਿਸਤਾਨ ਤੋਂ ਉੱਜੜ ਕੇ ਆਏ ਲੋਕਾਂ ਦੀ ਮਦਦ ਕੀਤੀ ਸੀ, ਉਹ ਜਿਹੜੇ ਲੋਕ ਨੇ, ਉਹ ਪਰਿਵਾਰ ਨੇ ਹਾਲੇ ਵੀ ਅਹਿਸਾਨਮੰਦ ਨੇ। ਇਹ ਵੀ ਇੱਕ ਹੈ। ਇੰਨੇ ਸਾਲਾਂ 'ਚ ਕਿੰਨੇ ਵਾਰ ਉਹ ਤਿੰਨ ਵਾਰ ਸੰਸਦ ਰਹੇ, ਲੋਕਾਂ ਦੇ ਕੰਮ ਕੀਤੇ, ਕੈਪਟਨ ਸਾਹਿਬ ਨੇ ਕੰਮ ਕੀਤੇ, ਉਹ ਸੰਬੰਧ ਵੀ ਤਾਂ ਕੰਮ ਆਉਣਗੇ। ਤੋ ਇਹ ਸਰ ਜਿਹੜੇ ਲੋਕਾਂ ਨੂੰ ਉਹਨਾਂ ਨੇ ਕਿਤੇ ਨਾ ਕਿਤੇ ਕੁਰਸੀਆਂ ਦਵਾਈਆਂ, ਉਹ ਸੰਬੰਧ ਵੀ ਕੰਮ ਆਉਣਗੇ, ਉਹਨਾਂ ਦੇ ਅਹਿਸਾਨਮੰਦ ਹੋਣਗੇ। ਸੋ ਇਸ ਤਰ੍ਹਾਂ ਰਵਨੀਤ ਬਿੱਟੂ, ਇਸ ਤਰ੍ਹਾਂ ਤਰਨਜੀਤ ਸੰਧੂ, ਸਾਰੇ ਲੋਕਾਂ, ਹੰਸਰਾਜ ਹੰਸ, ਜਿੰਨੇ ਵੀ ਵੱਡੇ ਨਾਮ ਇਹਨਾਂ ਨੇ ਖੜੇ ਕੀਤੇ ਨੇ, ਉਹਨਾਂ ਦੇ ਕਈ ਪੱਖਾਂ ਤੋਂ ਵਿਚਾਰਨ ਵਾਲੀ ਗੱਲ ਹੈ ਕਿ ਕੋਈ ਨਵੀਂ ਰਣਨੀਤੀ ਨਾਲ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ, ਇਸ ਦੇ ਬਾਵਜੂਦ ਕਿ ਕਿਸਾਨ ਵਿਰੋਧ ਕਰ ਰਹੇ ਨੇ ਜਿੱਥੇ ਵੀ ਉਹ ਜਾਂਦੇ ਨੇ। ਕੀ ਭਾਰਤੀ ਜਨਤਾ ਪਾਰਟੀ ਇਸ ਵਾਰ ਕੁਝ ਨਵਾਂ ਕਰੇਗੀ ਪੰਜਾਬ 'ਚ? ਇਹ ਤੇ ਗੱਲ ਕਰਨੀ ਬਣਦੀ ਹੈ, ਇਹ ਤੇ ਗੱਲ ਕਰਦੇ ਹਾਂ ਆਪਾਂ। ਲੇਕਿਨ ਉਸ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਹੁਣ ਜੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਛੇ ਉਮੀਦਵਾਰਾਂ 'ਚੋਂ ਜੇ ਤਿੰਨ ਦੀ ਐਗਜ਼ਾਮਪਲ ਆਪਾਂ ਲੈ ਲਈਏ ਜਿਹੜੇ ਬਾਹਰੋਂ ਲਏ ਨੇ, ਇੱਕ ਤਾਂ ਰਵਨੀਤ ਬਿੱਟੂ ਲੁਧਿਆਣੇ ਤੋਂ, ਉਹ ਫੈਮਿਲੀ ਲਗਾਤਾਰ ਦੋ ਵਾਰ ਤਾਂ ਲੁਧਿਆਣੇ ਤੋਂ ਐਮਪੀ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ।
ਔਰ ਬੇਅੰਤ ਸਿੰਘ ਫੈਮਿਲੀ ਔਰ ਪਾਵਰ 'ਚ ਰਹੇ ਲਗਾਤਾਰ, ਇੱਕ ਪਰਿਵਾਰ ਦੇ ਕਈ ਮੈਂਬਰ। ਇੱਕ ਇਹ, ਦੂਜਾ ਪ੍ਰਨੀਤ ਕੌਰ, ਮੁੱਖ ਮੰਤਰੀ ਰਹੇ ਕੈਪਟਨ ਸਾਹਿਬ, ਆਪ ਤਿੰਨ ਵਾਰੀ ਸੰਸਦ ਰਹੇ ਔਰ ਫੈਮਿਲੀ ਨੇ ਬਹੁਤ ਸਾਰੇ ਰਿਫਿਊਜੀ ਜਿਹੜੇ ਆਏ ਸੀ ਪਾਕਿਸਤਾਨ ਤੋਂ, ਉਹਨਾਂ ਦੇ ਅਹਿਸਾਨ ਕੀਤੇ ਹੋਏ ਨੇ। ਇਸੇ ਤਰ੍ਹਾਂ ਅੰਮ੍ਰਿਤਸਰ ਸਾਹਿਬ ਤੋਂ ਤਰਨਜੀਤ ਸਿੰਘ ਸੰਧੂ, ਜਿਸ ਤਰੀਕੇ ਨਾਲ ਉਹਨਾਂ ਦੇ ਉਹ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਦਾ ਸਿੱਖ ਪੋਲਿਟਿਕਸ ਵਿੱਚ ਸਥਾਨ ਰਿਹਾ ਤੇ ਉਹ ਵੀ ਵੱਡਾ ਨਾਮ ਰਹੇ ਨੇ। ਤੇ ਤੇਜਾ ਸਿੰਘ ਸਮੁੰਦਰੀ ਹਾਲ ਆਪਾਂ ਦੇਖਦੇ ਹਾਂ, ਹਰ ਰੋਜ਼ ਜ਼ਿਕਰ ਕਰਦੇ ਹਾਂ ਆਪਾਂ ਉਸ ਦਾ, ਉਹਨਾਂ ਦੇ ਦਾਦਾ ਜੀ ਦੇ ਨਾਂ ਤੇ ਹੈ ਨਾ, ਉਹ ਤਾਂ ਵੀ ਜਾਂ ਉਹਨੇ ਅਮਰੀਕਾ 'ਚ ਜਿਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਸੰਬੰਧ ਰਹੇ ਨੇ, ਬਹੁਤ ਕੰਮ ਆਉਂਦੇ ਨੇ ਇਹੋ ਜਿਹੀਆਂ ਗੱਲਾਂ। ਤੇ ਵੱਡੇ ਵੱਡੇ ਜਿਹੜੇ ਹੋਰ ਜੇ ਉਲਟ ਫੇਰ ਹੋਣੇ ਨੇ, ਉਹ 'ਚ ਤਰਨਜੀਤ ਸਿੰਘ ਸੰਧੂ ਦਾ ਜ਼ਿਕਰ ਵੀ ਆ ਸਕਦਾ ਬਿਲਕੁਲ। ਉਸ ਦੇਖੋ ਨਾ ਤੁਸੀਂ, ਉਹ ਬੰਦਾ ਜਿਹਨੇ ਕਿਸਾਨਾਂ ਦੇ ਲਈ ਲੰਗਰ ਲਾਇਆ, ਦਰਸ਼ਨ ਸਿੰਘ ਧਾਲੀਵਾਲ, ਉਹਨੂੰ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਿਆ। ਤੇ ਫਿਰ ਉਹੀ ਦਰਸ਼ਨ ਸਿੰਘ ਧਾਲੀਵਾਲ ਆਉਂਦਾ ਹੈ, ਉਹਨੂੰ ਪ੍ਰਵਾਸੀ ਪੁਰਸਕਾਰ ਵੀ ਮਿਲਦਾ ਹੈ, ਮੋਦੀ ਸਾਹਿਬ ਦੇ ਨੇੜੇ ਵੀ ਜਾਂਦਾ ਹੈ। ਇਹਦੇ ਵਿੱਚ ਅਮਰੀਕਾ, ਉਹ ਕਿਉਂਕਿ ਅਮਰੀਕਾ ਮਿਲਵਾਕੀ ਚ ਰਹਿੰਦੇ ਨੇ ਉਹ, ਔਰ ਅਮਰੀਕਾ 'ਚ ਇਹ ਜਿਹੜੇ ਅੰਬੈਸਡਰ ਰਹੇ ਨੇ, ਤੇ ਜਾਂ ਕੋਈ ਹੋਰ ਸਤਨਾਮ ਸਿੰਘ ਸੰਧੂ ਵਰਗੇ ਵੀ ਹੋ ਸਕਦੇ ਨੇ ਫੈਕਟਰ ਹੋਣ, ਲੇਕਿਨ ਇੱਕ ਫੈਕਟਰ ਤਾਂ ਹੈ ਕਿ ਸੁਰਜੀਤ ਸਿੰਘ ਰੱਖੜਾ ਨਹੀਂ ਲੜ ਰਹੇ ਪਟਿਆਲਾ ਤੋਂ, ਉਹਨਾਂ ਨੇ ਜਵਾਬ ਦਿੱਤਾ। ਦਰਸ਼ਨ ਸਿੰਘ ਧਾਲੀਵਾਲ ਦਾ ਛੋਟਾ ਭਰਾ ਜਿਹੜਾ ਸੁਰਜੀਤ ਸਿੰਘ ਰੱਖੜਾ, ਸਾਬਕਾ ਮੰਤਰੀ, ਉਹਨਾਂ ਨੇ ਜਵਾਬ ਦਿੱਤਾ ਪਟਿਆਲੇ ਤੋਂ ਲੜਨ ਦਾ। ਕੀ ਕਾਰਨ ਹੈ? ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਕਾਰਨ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਨੇੜਤਾ ਹੈ ਦਰਸ਼ਨ ਸਿੰਘ ਧਾਲੀਵਾਲ ਦੀ ਤਰਨਜੀਤ ਸਿੰਘ ਸੰਧੂ ਦੇ ਥਰੂ ਜਾਂ ਸਤਨਾਮ ਸਿੱਧੂ ਦੇ ਥਰੂ, ਤੇ ਹੁਣ ਤਾਂ ਸਿੱਧੀ ਹੋ ਗਈ, ਤੇ ਸਿੱਧੀ ਹੋ ਗਈ। ਲੋਕ ਤਾਂ ਇਹ ਵੀ ਕਹਿੰਦੇ ਨੇ ਕੋਈ ਪਤਾ ਨਹੀਂ ਕੋਈ ਹੋਰ ਤਰ੍ਹਾਂ ਦੀ ਖਬਰ ਵੀ ਰਖੜਾ ਸਾਹਿਬ ਬਾਰੇ ਵੀ ਆ ਜਾਏ ਵੀ ਉੱਧਰ ਚੱਲੇ ਨੇ, ਜਿਵੇਂ ਮਲੂਕਾ ਸਾਹਿਬ ਦੀ ਆਈ ਹੋਈ ਹੈ। ਤੇ ਜੇ ਮਲੂਕਾ ਸਾਹਿਬ ਜੇ ਕੰਟਰਾਡਿਕਟਰੀ ਕਰਦੇ, ਹਾਲਾਂਕਿ ਹਰਸਿਮਰਤ ਕੌਰ ਬਾਦਲ ਨੇ ਕਿਹਾ ਨਹੀਂ ਉਹ ਸਾਡੇ ਪਰਿਵਾਰ ਦੇ ਮੈਂਬਰ ਨੇ, ਉਹ ਭਾਈ ਪਰਿਵਾਰ ਦਾ ਮੈਂਬਰ ਵੀ ਤਾਂ ਕਹੇ ਕਿ ਅਸੀਂ ਨਹੀਂ ਜਾ ਰਹੇ, ਤੇ ਕੋਈ ਕਹੇ ਇਸ ਤਰ੍ਹਾਂ ਦੀ ਗੱਲ ਨਹੀਂ ਹਾਲੇ ਤੱਕ ਆਈ। ਜੇ ਇਹ ਗੱਲ ਹੋ ਜਾਂਦੀ ਹੈ ਤੇ ਉਹ ਉਹਨਾਂ ਦੀ ਨੂੰਹ ਪਰਮਪਾਲ ਕੌਰ ਬਠਿੰਡੇ ਤੋਂ ਲੜਦੇ ਨੇ, ਤਾਂ ਫਿਰ ਇਹ ਨਹੀਂ ਕਿ ਤੁਸੀਂ ਕਹੋਗੇ ਜੀ ਭਾਰਤੀ ਜਨਤਾ ਪਾਰਟੀ ਪਹਿਲਾਂ ਵਰਗੀ ਰਹੇਗੀ। ਮਲੂਕੇ ਦੀਆਂ ਆਪਣੀਆਂ ਜਿਹੜੀਆਂ ਦੋ ਤਿੰਨ ਕੰਸਟੀਚੁਐਂਸੀ ਚ ਆਪਣੀਆਂ ਸੀਟਾਂ, ਗੁਰਪ੍ਰੀਤ ਵਧੀਆ ਬੰਦਾ, ਉਹਦਾ ਇੱਕ ਆਪਣਾ ਜਿਹੜਾ ਰੋਲ ਹੈ ਲੋਕਾਂ 'ਚ, ਉਦੋਂ ਪਰਸਨਲ ਵੋਟ ਹੁੰਦੀ ਹੈ ਨਾ। ਕਈ ਵਾਰੀ ਲੋਕ ਕਹਿੰਦੇ ਨੇ ਅਸੀਂ ਪਾਰਟੀ ਬੜੀ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਹੈ, ਤੇ ਨਿੱਜੀ ਸੰਪਰਕਾਂ ਦੀ ਵੋਟ ਹੁੰਦੀ ਹੈ। ਤਾਂ ਇਸ ਕਰਕੇ ਮੈਂ ਕਹਿ ਰਿਹਾ ਕਿ ਚਾਹੇ ਤਾਂ ਪਟਿਆਲਾ ਹੋਵੇ, ਚਾਹੇ ਬਠਿੰਡਾ ਹੋਵੇ, ਅੰਮ੍ਰਿਤਸਰ ਸਾਹਿਬ ਹੋਵੇ, ਤੇ ਚਾਹੇ ਹੋਵੇ ਲੁਧਿਆਣਾ ਜਿੱਥੋਂ ਰਵਨੀਤ ਬਿੱਟੂ ਖੜਾ ਹੈ, ਇਸ ਦੇ ਬਾਵਜੂਦ ਕਿ ਬਹੁਤ ਥਾਵਾਂ ਤੇ ਕਿਸਾਨ ਜਿਹੜੇ ਨੇ ਉਹ ਵਿਰੋਧ ਕਰ ਰਹੇ ਨੇ, ਕਿਸਾਨਾਂ ਦਾ ਵਿਰੋਧ ਹੋ ਰਿਹਾ ਹੈ। ਤੁਸੀਂ ਇਹ ਦੇਖੋ ਰਿਐਕਸ਼ਨ ਕੈਸਾ ਹੁੰਦਾ ਹੈ ਜਦੋਂ ਵੀ ਵਿਰੋਧ ਹੁੰਦਾ। ਹੰਸਰਾਜ ਹੰਸ ਕਹਿੰਦਾ ਕੋਈ ਗੱਲ ਨਹੀਂ, ਮੈਂ ਤਾਂ ਪੁਲ ਬਣੂਗਾ, ਅਸੀਂ ਤਾਂ ਕੋਈ ਐਸੀ ਗੱਲ ਹੀ ਨਹੀਂ ਕੀਤੀ, ਮੇਰੇ ਲਈ ਸਾਰੇ। ਇਸੇ ਤਰ੍ਹਾਂ ਇਹ ਵੀ ਇੱਕ ਰਣਨੀਤੀ ਹੈ। ਕਿਸਾਨ ਵਿਰੋਧ ਕਰ ਰਹੇ ਨੇ, ਕਿਸਾਨ ਝੰਡੀਆਂ ਦਿਖਾ ਰਹੇ ਨੇ, ਤੇ ਲੇਕਿਨ ਦੂਜੇ ਪਾਸੇ ਝੰਡੀਆਂ ਦਿਖਾਉਣ ਦੇ ਬਾਵਜੂਦ ਇਹ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਆਪਣੀ ਧੁਨ 'ਚ ਲੱਗੇ ਹੋਏ ਨੇ, ਜਾ ਰਹੇ ਨੇ। ਤੇ ਕਿਤੇ ਜਿਹੜੀ ਗੱਲ ਮੈਂ ਬਾਰ-ਬਾਰ ਕਹਿਣਾ, ਕਿਤੇ ਇਹ ਰਣਨੀਤੀ ਦਾ ਹਿੱਸਾ ਤਾਂ ਨਹੀਂ ਹੈ ਕਿ ਇਹ ਕੁਛ ਇਸ ਵਾਰ ਅੱਗੇ ਨਾਲੋਂ ਬਿਹਤਰ ਕਰਨ 'ਚ ਕਾਮਯਾਬ ਹੋ ਜਾਣਗੇ? ਕਾਰਨ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਕਿਉਂਕਿ ਜਿਸ ਤਰ੍ਹਾਂ ਦੇ ਉਮੀਦਵਾਰ ਖੜੇ ਕੀਤੇ ਨੇ, ਜਿਸ ਤਰ੍ਹਾਂ ਦੇ ਨਾਂ ਵਾਲੇ ਉਮੀਦਵਾਰ ਆਏ ਨੇ, ਉਹਨਾਂ ਦਾ ਆਪਣਾ ਨਿੱਜੀ ਰਸੂਖ ਹੁੰਦਾ ਹੈ ਤੇ ਸੁਭਾਵਿਕ ਹੁੰਦਾ ਹੈ ਉਹ ਰਸੂਖ ਹੋਣਾ। ਪਾਰਟੀ ਦੇ ਨਾਂ ਤੇ ਬਹੁਤ ਵਾਰ ਇਹ ਨਹੀਂ ਕਿ ਪਾਰਟੀ ਦੇ ਨਾਂ ਤੇ ਵੋਟ ਪੈਂਦੀ ਹੈ, ਵਿਚਾਰਧਾਰਾ ਤਾਂ ਕਿਸੇ ਦੀ ਹੈ ਹੀ ਕੋਈ ਨਹੀਂ ਵੀ ਵਿਚਾਰਧਾਰਾ ਤੇ ਵੋਟ ਪਊਗੀ, ਨਾ ਹੀ ਫਿਰ ਵਿਚਾਰਧਾਰਾ ਦੇ ਨਾਂ ਤੇ ਲੋਕ ਕੱਢਦੇ ਨੇ। ਲੋਕ ਜਾਂਦੇ ਨੇ ਬੰਦਿਆਂ ਦੇ ਨਾਲ, ਤੇ ਬੰਦੇ ਜਿਹੜੇ ਨੇ ਕਿਵੇਂ ਵੋਟਾਂ ਲੈਂਦੇ ਨੇ, ਉਹ ਜਦੋਂ ਇਹ ਖੇਡ ਖੇਡੀ ਜਾਂਦੀ ਹੈ ਉਹ 'ਚ ਪੈਸਾ ਵੀ ਕੰਮ ਕਰਦਾ, ਉਹ 'ਚ ਨਿੱਜੀ ਸੰਪਰਕ, ਉਹ 'ਚ ਨਿੱਜੀ ਵਾਅਦੇ ਵੀ ਕੰਮ ਕਰਦੇ ਨੇ, ਜਿਹੜੇ ਕੀਤੇ ਹੋਏ ਕੰਮਾਂ ਦੇ ਅਹਿਸਾਨ ਦਾ ਬਦਲਾ ਦਾ ਵੀ ਯਾਦ ਕਰਾਇਆ ਜਾਂਦਾ ਹੈ, ਦੇਖੋ ਤੁਸੀਂ ਉਦੋਂ ਆਏ ਸੀ, ਤੁਹਾਡਾ ਇਹ ਕੰਮ ਕਰਾਇਆ ਸੀ। ਜੇ ਕਿਸੇ ਦੀ ਕੋਈ ਪ੍ਰਨੀਤ ਕੌਰ ਨੇ ਬਦਲੀ ਕਰਾਤੀ, ਕਿਸੇ ਨੂੰ ਪ੍ਰਮੋਸ਼ਨ ਦਵਾਤੀ, ਉਦੋਂ ਬਾਅਦ ਜਿਹੜੇ ਬੰਦੇ ਨੂੰ ਇਹ ਤਾਂ ਯਾਦ ਹੋਊਗਾ ਵੀ ਹੁਣ ਵੋਟ ਪਾਉਣੀ ਹੈ ਚਾਹੇ ਭਾਰਤੀ ਜਨਤਾ ਪਾਰਟੀ 'ਚ। ਇਸੇ ਕਰਕੇ ਤਾਂ ਪਟਿਆਲੇ ਦੀ ਸੀਟ ਤੇ ਲੋਕ ਹੈਰਾਨ ਨੇ ਕਿ ਜਿਹੜਾ ਬਹੁਤ ਨੇੜੇਲਾ ਬੰਦਾ ਸੀ ਪੈਲਸ ਦੇ, ਹਰਦਿਆਲ ਕੰਬੋ, ਉਹਨੂੰ ਜੇ ਤੁਸੀਂ ਟਿਕਟ ਦੇ ਦਿੰਦੇ ਹੋ ਤੇ ਫਿਰ ਇਹ ਕੋਈ ਫਰੈਂਡਲੀ ਮੈਚ ਹੀ ਖੇਡਣਾ ਇੱਥੇ ਕਾਂਗਰਸ ਵੱਲੋਂ। ਤੇ ਜੇ ਇਹ ਵੀ ਹੋ ਸਕਦਾ ਜੇ ਧਰਮਵੀਰ ਗਾਂਧੀ ਨੂੰ ਟਿਕਟ ਮਿਲਦੀ ਹੈ, ਜਿਵੇਂ ਕਿ ਆਸਾਰ ਬਣਦੇ ਜਾ ਰਹੇ ਨੇ, ਤਾਂ ਇਹ ਵੀ ਕੋਈ ਪਤਾ ਨਹੀਂ ਇਹ ਸਾਰੇ ਬੰਦੇ ਜਿਹੜੇ ਪਹਿਲਾਂ ਮਹਿਲ ਦੇ ਵਿੱਚ ਆਉਂਦੇ ਜਾਂਦੇ ਸੀ, ਮਹਿਲ ਦੇ ਨੇੜੇ ਸੀ, ਉਹ ਮਹਿਲਾਂ 'ਚ ਹੀ ਜਾ ਵੜਨ ਜਾਂ ਮਹਿਲਾਂ ਰਾਹੀਂ ਵੱਡੇ ਜਿਹੜੇ ਹਾਊਸ ਜਾ ਵੜਨ, ਪੀਐਮ ਹਾਊਸ ਵੱਲ ਮੂੰਹ ਕਰ ਲੈਣ, ਕੋਈ ਪਤਾ ਨਹੀਂ। ਅੱਜ ਕੱਲ੍ਹ ਤਾਂ ਇਹੀ ਕੁਝ ਚੱਲ ਰਿਹਾ ਤੇ ਇਸੇ ਕਰਕੇ ਅੱਜ ਦੀ ਸਿਆਸਤ ਦੇ ਵਿੱਚ ਕੋਈ ਵਿਚਾਰਧਾਰਾ ਤਾਂ ਹੈ ਨਹੀਂ, ਤੇ ਉਹ ਵਿਚਾਰਧਾਰਾ ਤੋਂ ਉੱਪਰ ਹੀ ਸਾਰਾ ਕੁਝ ਚੱਲ ਰਿਹਾ। ਮੈਂ ਨਹੀਂ ਕਹਿੰਦਾ, ਚਲੋ ਬਾਕੀ ਹੋਰ ਬੜੇ ਫੈਕਟਰ ਹੋਣਗੇ, ਪਰ ਇੱਥੇ ਨਿੱਜੀ ਸੰਪਰਕ ਦੇ ਜਿਹੜੇ ਤੁਹਾਡੇ ਪਰਸਨਲ ਰਿਲੇਸ਼ਨ ਨੇ ਉਹਨਾਂ ਨੂੰ ਉਹ ਕਿੰਨੇ ਕੁ ਮੈਟਰ ਕਰਦੇ ਨੇ, ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਪੰਜਾਬ ਦੇ ਵਿੱਚ ਕਿਸਾਨ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਲਗਾਤਾਰ ਆਪਣਾ ਕੰਮ ਕਰ ਰਹੀ ਹੈ, ਪ੍ਰਚਾਰ ਕਰ ਰਹੀ ਹੈ।
ਇਹ ਇੱਕ ਰਣਨੀਤੀ ਹੈ ਕਿ ਉਹਦੇ ਰਾਹੀਂ ਉਹ ਅੱਗੇ ਨਾਲੋਂ ਵੱਧ ਵੋਟਾਂ ਜਿੱਤਣ ਵਾਲੀ ਪੋਜੀਸ਼ਨ ਤਾਂ ਨਹੀਂ ਮੈਂ ਕਹਿ ਸਕਦਾ ਹਲੇ, ਲੇਕਿਨ ਇਹ ਗੱਲ ਜ਼ਰੂਰ ਨਜ਼ਰ ਆਉਂਦੀ ਹੈ ਕਿ ਅੱਗੇ ਨਾਲੋਂ ਕੁਝ ਬਿਹਤਰ ਕਰਨ ਦੀ ਪੋਜੀਸ਼ਨ 'ਚ ਬਣਦੇ ਜਾ ਰਹੇ ਨੇ, ਕਿਉਂਕਿ ਉਹਨਾਂ ਜਿਹੜੇ ਉਮੀਦਵਾਰ, ਜਿਵੇਂ ਮੈਂ ਸ਼ੁਰੂ 'ਚ ਕਿਹਾ, ਪਾਰਟੀ ਦੇ ਨਾਲ ਨਾਲ ਉਮੀਦਵਾਰ ਬਹੁਤ ਵੱਡਾ, ਉਮੀਦਵਾਰ ਦਾ ਨਾਮ ਜਿਹੜਾ ਹੈ ਉਹ ਵੀ ਬਹੁਤ ਮੈਟਰ ਕਰਦਾ ਹੁੰਦਾ। ਤੋ ਜਿਹੜੇ ਉਮੀਦਵਾਰ ਉਹਨਾਂ ਨੇ ਵੱਡੇ ਨਾਮ ਵਾਲੇ ਜਾਂ ਜਿਹੜੇ ਪਹਿਲਾਂ ਸਾਂਸਦ ਰਹੇ ਨੇ, ਪਾਵਰ 'ਚ ਰਹੇ ਨੇ, ਉਹਨਾਂ ਦਾ ਜਦੋਂ ਕੰਮ ਕੀਤੇ ਹੋਏ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਕੰਸੀਡਰ ਹੁੰਦੇ ਨੇ ਵੋਟਰਾਂ 'ਚ। ਤੇ ਪੈਸਾ ਵੀ ਹੁੰਦਾ ਭਾਈ, ਪੈਸਾ ਕਿਵੇਂ ਨਹੀਂ ਹੁੰਦਾ, ਇੱਥੇ ਤਾਂ ਪੈਸਾ ਹੁੰਦਾ, ਪੈਸੇ ਦੇ ਨਾਲ ਹੀ ਪ੍ਰਚਾਰ ਵੀ ਹੁੰਦਾ ਤੇ ਪੈਸੇ ਨਾਲ ਜਿਹੜੀ ਹੈ ਉਹ ਵੋਟਾਂ ਵੀ ਲਈਆਂ ਜਾ ਜਾਂਦੀਆਂ ਨੇ। ਔਰ ਇੱਕ ਇੱਕ ਹੋਰ ਫੈਕਟਰ ਵੀ ਮੈਂ ਦੱਸਿਆ ਸੀ, ਧੜੇਬੰਦੀ ਹੁੰਦੀ ਹੈ, ਜਾਤ ਬਰਾਦਰੀ ਹੁੰਦੀ ਹੈ, ਬੜਾ ਕੁਛ ਹੈ। ਇਕੱਲਾ ਇਹ ਕਹਿ ਦੇਣਾ ਜੀ ਇਹ ਇਸ ਪਾਰਟੀ ਚੋਂ ਆ ਗਏ ਤੇ ਨਹੀਂ ਹੋਣਾ। ਸੋ ਇਸ ਵਾਰ ਬਹੁਤ ਤਿੱਖੇ ਸਿੱਧੇ ਜਿਹੜੀ ਪੰਜ ਕੋਣੇ ਮੁਕਾਬਲੇ ਇੰਨੇ ਤਿੱਖੇ ਹੋਣਗੇ ਕਿ ਜੇ ਕੋਈ ਕਹੇ ਕਿ ਮੈਂ ਵੀ ਐਨਾਲਿਸਿਸ ਕਰਕੇ ਤੁਹਾਨੂੰ ਦੱਸ ਦੂੰ ਇਹ ਜਿੱਤ ਸਕਦਾ, ਇਹ ਹਾਰ ਸਕਦਾ, ਇਹ ਤਾਂ it's too early. ਪਰ ਮੈਨੂੰ ਇੰਨਾ ਕੁ ਲੱਗਦਾ ਅੱਜ ਜਿਹੜੀ ਅੱਜ ਦੀ ਵੀਡੀਓ 'ਚ ਮੈਂ ਗੱਲ ਕਹਿਣੀ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਇੱਕ ਰਣਨੀਤੀ ਨਾਲ ਚੱਲੀ ਹੋਈ ਹੈ ਪੰਜਾਬ ਦੇ ਵਿੱਚ, ਜਿਹਦਾ ਉਹਨੂੰ ਫਾਇਦਾ ਹੋ ਸਕਦਾ ਹੈ। ਹੁਣ ਨਹੀਂ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ।